ਰਾਮਕਲੀ ਮਹੱਲਾ ਪੰਜਵਾ। ਹਰ ਹਰ ਧਿਆਏ ਮਨਾ,
ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਮਨਾ, ਜੋ ਪਰਮੇਸ਼ਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਜਿਸ ਦੀ ਸੱਤਾ ਨਾਲ ਜਿੰਨੀ ਸਾਰੀ ਸ੍ਰਿਸ਼ਟੀ ਹੈ ਹਰੀ ਭਰੀ ਹੋ ਰਹੀ ਹੈ, ਉਸ ਹਰੀ ਨੂੰ ਧਿਆਣਾ ਕਰ ਹੇ ਮੇਰੇ ਪਿਆਰੇ ਮਨਾ। ਹਰੀ ਹਰਤੀ ਪਾਪ ਪਾਣੀ ਦੁਸ਼ਟ ਚਿਤ ਰਵੀ ਸਮਰਤਾ ਜੋ ਹੈ।
ਖਿਨ ਨਾ ਵਿਸਾਰੀਐ।
ਖਿਨ ਨਿਕਟ ਖਿਨ ਘਟ ਸ਼ਬਦ ਕਿਉਂ ਦੋ ਖਿਨ ਗੁਜ਼ਰ ਜਾਂਦੇ ਐ, ਇਤਨਾ ਚਿਰ ਵੀ ਵਾਹਿਗੁਰੂ ਨੂੰ ਭੁਲਾਉਣਾ ਨਹੀਂ ਚਾਹੀਦਾ।
ਰਾਮ ਰਾਮਾ ਰਾਮ ਰਮਾ,
ਹੇ ਭਾਈ ਰਾਮ ਜੋ ਵਿਆਪਕ ਰੂਪ ਹੈ, ਰਾਮ ਜੋ ਅਨੰਦ ਸਰੂਪ ਹੈ ਅਤੇ ਰਮਿਆ ਹੋਇਆ ਜੋ ਵਿਆਪਕ ਹੈ ਸਾਰੇ,
ਕੰਠ ਉਰ ਧਾਰੀਐ।
ਅਤੇ ਰਮਾ ਸੁੰਦਰ ਸਰੂਪ ਹੈ ਜੋ, ਉਸ ਨੂੰ ਕੰਠ ਹਿਰਦੇ 'ਚ ਧਾਰਨਾ ਕਰੀਏ, ਐਸਾ ਸਮਰੇਸ਼ਵਰ ਹੈ। ਰਾਮ ਬਾਗ ਦੀ ਨਿਆਈ ਜੋ ਰਾਮ ਆਨੰਦ ਦੇਣ ਵਾਲਾ ਹੈ, ਰਮਿਆ ਹੋਇਆ ਜੋ ਰਾਮ ਹੈ, ਰਮਾ ਸੁੰਦਰ, ਉਸ ਨੂੰ ਕੰਠ ਕੰਠ ਦੇ ਔਰ ਅੰਦਰ ਧਾਰਨਾ ਕਰੀਏ, ਵਸਾਉਣਾ ਕਰੀਏ ਹਿਰਦੇ ਦੇ ਅੰਦਰ।
ਉਰ ਧਾਰ ਹਰ ਹਰ ਪੁਰਖ ਪੂਰਨ,
ਹੇ ਭਾਈ, ਉਹ ਪੂਰਨ ਹੈ ਸਾਰਿਆਂ ਥਾਵਾਂ 'ਚ, ਪੁਰਸ਼ਾਰਥ ਦੇਣ ਵਾਲਾ ਹੈ, ਇਸ ਪਰਮੇਸ਼ਰ ਨੂੰ ਹਿਰਦੇ 'ਚ ਵਸਾ।
ਪਾਰ ਬ੍ਰਹਮ ਨਿਰੰਜਨੋ।
ਅਤੇ ਪੂਰਨ ਪਿੱਛੇ ਹੋ ਗਿਆ,
ਉਰ ਧਾਰ ਹਰ ਹਰ ਪੁਰਖ ਪੂਰਨ,
ਉਹ ਪੂਰਨ ਪੁਰਖ ਹੈ ਸਾਰਿਆਂ ਥਾਵਾਂ 'ਚ, ਉਸ ਨੂੰ ਦਿਲ 'ਚ ਵਸਾਉਣਾ ਕਰ ਹਰ ਹਰ ਨੂੰ।
ਪਾਰ ਬ੍ਰਹਮ ਨਿਰੰਜਨੋ।
ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਨਿਰੰਜਨ ਸੁੱਧ ਸਰੂਪ ਹੈ,
ਭੈ ਦੂਰ ਕਰਤਾ ਪਾਪ ਹਰਤਾ,
ਜੀਆਂ ਦੇ ਪਾਪਾਂ ਨੂੰ ਮੇਟਣ ਵਾਲਾ ਹੈ, ਭੈ ਜੰਮਣ ਮਰਦੇ ਨੂੰ ਦੂਰ ਕਰ ਦੇਣ ਵਾਲਾ ਹੈ।
ਦੁਸਹਿ ਦੁਖ ਭਵ ਖੰਡਨੋ।
ਜਿਹੜੇ ਨਹੀਂ ਸਹਾਰੇ ਜਾਣੇ, ਦੁਸਹਿ ਕਠਨ ਸਹਾਰਨੇ ਜਿਹੜੇ ਦੁੱਖ, ਉਹ ਜੰਮਣ ਮਰਨ ਦੇ ਦੁੱਖ, ਗਰਭ ਦੇ ਦੁੱਖ, ਨਰਕ ਦੇ ਦੁੱਖ, ਉਹਨਾਂ ਸਾਰੇ ਦੁੱਖ ਜਿਹੜੇ ਦੁਸਹਿ ਦੁੱਖਾਂ ਨਾ ਸਹਾਰੇ ਜਾਣ ਵਾਲੇ, ਕਠਨ ਸਹਾਰੇ ਜਾਣ ਵਾਲੇ, ਉਹਨਾਂ ਦੁੱਖਾਂ ਨੂੰ ਸਾਰਿਆਂ ਦੇ ਭੈ ਨੂੰ ਤੇ ਭਵ ਦੁੱਖ ਨੂੰ, ਭੈ ਨੂੰ, ਸਾਰਿਆਂ ਨੂੰ ਸੱਤ ਪ੍ਰਕਾਰ ਦੇ ਭੈ ਨੂੰ ਵੀ ਖੰਡਣ ਵਾਲਾ, ਕੱਟਣ ਵਾਲਾ ਹੈ।
ਜਗਦੀਸ਼ ਈਸ ਗੋਪਾਲ ਮਾਧੋ,
ਜਗਤ ਦਾ ਈਸ਼ਰ ਜੋ ਰਾਜੇ ਹਨਗੇ, ਜਿਵੇਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕ ਰਾਜੇ ਹੈ, ਉਹਨਾਂ ਦਾ ਵੀ ਈਸ ਪਾਤਸ਼ਾਹ ਹੈ। ਅਤੇ ਈਸ਼ਰ ਵਿਸ਼ਨੂੰ ਸ਼ਿਵ ਜੀ ਆਦਿਕਾਂ ਦਾ, ਬ੍ਰਹਮਾ ਆਦਿਕਾਂ ਦਾ, ਹਿਰਨ ਗਰਭ ਆਦਿਕਾਂ ਦਾ, ਸਾਰਿਆਂ ਦਾ ਜਗਤ ਦਾ ਈਸ਼ਰ ਹੈ, ਫੇਰ ਪਾਤਸ਼ਾਹ ਦਾ ਪਾਤਸ਼ਾਹ ਹੈ।
ਗੋਪਾਲ ਮਾਧੋ।
ਗੋਪਾਲ ਪ੍ਰਿਥਵੀ ਦਾ ਪਾਲਕ ਹੈ, ਮਾਇਆ ਦਾ ਪਤੀ ਹੈ।
ਗੁਣ ਗੋਬਿੰਦ ਵਿਚਾਰੀਐ,
ਐਸੇ ਗੁਣ ਹੈ ਉਸ ਦੇ, ਉਸ ਗੋਬਿੰਦ ਪਰਮੇਸ਼ਰ ਦੀ ਪ੍ਰਿਥਵੀ ਦੇ ਰਾਖੇ ਦੀ ਵਿਚਾਰ ਕਰੀਏ।
ਬਿਨਵੰਤ ਨਾਨਕ ਮਿਲ ਸੰਗ ਸਾਧੂ,
ਸਤਿਗੁਰੂ ਸਾਹਿਬ ਜੀ ਕਹਿੰਦੇ ਬੇਨਤੀ ਪੂਰਵਕ ਕਹਿੰਦੇ ਹਾਂ, ਇਸ ਪ੍ਰਕਾਰ ਸਤਸੰਗਤ ਦੇ ਨਾਲ ਮਿਲ ਕੇ ਹੇ ਭਾਈ ਰਾਤ ਨੇ ਉਸ ਪਰਮੇਸ਼ਰ ਨੂੰ ਚੇਤੇ ਕਰਨਾ ਕਰੀਏ।
ਦਿਨਸ ਰੈਣ ਚਿਤਾਰੀਐ।
ਚਰਨ ਕਮਲ ਆਧਾਰ।
ਮਹਾਰਾਜ ਸਾਹਿਬ ਦੇ ਜੋ ਚਰਨ ਪੂਜਨੀਕ ਹਨ, ਕਵਲਵਤ ਪ੍ਰਕਾਸ਼ਮੈ ਹੈ, ਉਹਨਾਂ ਦਾ ਆਸਰਾ ਜਿਹੜਾ ਆਧਾਰ ਹੈ, ਚਰਨਾਂ ਕਮਲਾਂ ਦਾ ਆਧਾਰ ਕਰਕੇ ਜਨਾਂ ਦਾ, ਮਨ ਦਾ ਵੀ ਤੇ ਸਰੀਰ ਦਾ ਵੀ ਆਸਰਾ ਜਨਾਂ ਦਾ ਮਹਾਰਾਜ ਦੇ ਚਰਨਾਂ ਕਮਲਾਂ ਦਾ ਹੀ ਆਸਰਾ ਹੈ ਉਹਨਾਂ ਦੇ ਅੰਦਰ ਮਨ ਬਾਣੀ ਸਰੀਰ ਕਰਕੇ।
ਜਨ ਕਾ ਆਸਰਾ। ਮਾਲ ਮਿਲਖ ਭੰਡਾਰ।
ਅਤੇ ਮਾਲ ਜਿਹੜਾ ਹਾਥੀ ਘੋੜੇ ਆਦਿਕ ਅਤੇ ਮਿਲਖ ਜੰਗੀਰ ਆਦਿਕ ਭੰਡਾਰ ਜੋ ਅਰਬ ਦਰਬ ਖਰਬ ਆਦਿਕ ਹਨ,
ਨਾਮ ਅਨੰਤ ਧਰਾ।
ਅਨੰਤ ਅੰਤ ਤੋਂ ਰਹਿਤ ਜੋ ਪਰਮੇਸ਼ਰ ਹੈ, ਉਹਦਾ ਨਾਮ ਹੀ ਜਿਹੜਾ ਧਾਰਨ ਕੀਤਾ ਹੋਇਆ ਹੈ, ਇਹੋ ਹੀ ਸਭ ਕੁਝ ਹੈ ਉਹਨਾਂ ਦਾ। ਮਾਲ ਹਾਥੀ ਘੋੜੇ ਮਨ ਦਿੱਤਾ ਗੋਬਿੰਦ ਸਿੰਘ ਸਜ ਭੋਜਨ ਜੋੜੇ, ਇਸ ਪ੍ਰਕਾਰ ਪ੍ਰੀਤ ਲੱਗੀ ਹਰਨਾਮ ਸਿੰਘ ਹਸਤੀ ਘੋੜੇ, ਇਸ ਪ੍ਰਕਾਰ ਮਾਲ ਹੈ। ਅਤੇ ਬਿਲਖ ਜੰਗੀਰਾਂ ਹਨਗੀਆਂ ਜਿਹੜੀਆਂ ਇਹ ਬਖਸ਼ਿਸ਼ਾਂ ਅਤੇ ਭੰਡਾਰੇ ਭਗਤੀ ਦੇ ਅਨੰਤ ਪਰਮੇਸ਼ਰ ਦਾ ਨਾਮ ਹੀ ਜਿਹੜਾ ਧਾਰਨ ਕੀਤਾ, ਇਹ ਸਭ ਕੁਝ ਹੈ। ਅਨੰਤ ਸ਼ੇਸ਼ਨਾਗ ਦਾ ਨਾਮ ਵੀ ਹੈ। ਸ਼ੇਸ਼ਨਾਗ ਜੋ ਧਰਤੀ ਨੂੰ ਧਾਰਨ ਕਰੀ ਬੈਠਾ ਹੈ, ਉਹ ਮਹਾਰਾਜ ਦੇ ਨਾਮ ਦੇ ਆਸਰੇ ਹੀ ਹੈ। ਨਾਮ ਦੇ ਆਸਰੇ ਜਿਵੇਂ ਫੁੱਲ ਚੱਕਿਆ ਹੁੰਦਾ, ਫੁੱਲ ਦੀ ਨਿਆਈ ਹੌਲੀ ਧਰਤੀ ਉਹਨੂੰ ਪ੍ਰਤੀਤ ਹੁੰਦੀ ਹੈ, ਦੁੱਖ ਨਹੀਂ ਉਹਨੂੰ ਪ੍ਰਤੀਤ ਹੁੰਦਾ, ਭਾਰ ਨਹੀਂ ਪ੍ਰਤੀਤ ਹੁੰਦਾ। ਐਸਾ ਪਰਮੇਸ਼ਰ ਦਾ ਨਾਮ ਅੰਤ ਤੋਂ ਰਹਿਤ ਹੈ, ਉਸ ਨੂੰ ਧਾਰਿਆ ਹੈ।
ਨਾਮ ਨਰਹਰ ਨਿਧਾਨ ਜਿਨ ਕੈ।
ਉਹ ਨਾਮ ਨਰਹਰ ਨਰਸਿੰਘ ਆਦਿਕਾਂ ਨੂੰ ਰੂਪਾਂ ਨੂੰ ਜਿਨ ਧਾਰ ਕੇ ਪ੍ਰਹਿਲਾਦ ਦੀ ਰੱਖਿਆ ਕੀਤੀ ਸੀ, ਨਰਾਂ ਨੂੰ ਹਰੇ ਕਰਨ ਵਾਲਾ ਨਿਯੰਤਾ ਨਾਮ ਹੈ ਜੋ ਪਰਮੇਸ਼ਰ ਦਾ ਨਿਧਾਨ ਖਜ਼ਾਨਾ ਹੈ ਜਿਨ੍ਹਾਂ ਸੰਤਾਂ ਦੇ ਪਾਸ।
ਰਸ ਭੋਗ ਏਕ ਨਰਾਇਣ।
ਉਹ ਤਾਂ ਭਾਈ ਜਿਹੜਾ ਬ੍ਰਹਮਾਨੰਦ ਰਸ ਨੂੰ ਭੋਗਦੇ ਹੈ, ਇੱਕ ਨਰਾਇਣ ਸਰੂਪ ਨੂੰ ਸਮਝ ਕੇ ਸਾਰਿਆਂ ਰਸਾਂ ਕਸਾਂ ਦਾ ਇਹੋ ਹੀ ਭੋਗਣਾ ਹੈ ਜੋ ਇੱਕ ਨਰਾਇਣ ਨੂੰ ਪਰਮੇਸ਼ਰ ਨੂੰ ਜਾਣਿਆ ਹੈ। ਰਸ ਭੋਗ ਪ੍ਰੇਮ ਦੁਆਰਾ ਬ੍ਰਹਮਾ ਇੱਕ ਨਾਰਾਇਣ ਦੇ ਰਸ ਬ੍ਰਹਮਾਨੰਦ ਨੂੰ ਭੋਗਦੇ ਹਨ, ਮਾਣਦੇ ਹਨ।
ਰਸ ਰੂਪ ਰੰਗ ਅਨੰਤ ਬੀਠਲ।
ਉਹ ਜਾਣਦੇ ਜਿਹੜਾ ਰਸ ਪ੍ਰੇਮ ਕਰਨਾ, ਰੂਪ ਦਿਲ ਦੀ ਸਫਾਈ ਕਰਨੀ ਹੈ, ਰੰਗ ਜਿਹੜਾ ਭਗਤੀ ਦਾ ਰੰਗ ਚਾੜਨਾ ਹੈ, ਇਹ ਅਨੰਤ
ਬੀਠਲ।
ਅਨੰਤ ਪਰਮੇਸ਼ਰ ਉਸ ਬੀਠਲ ਦੇ ਵਿੱਚ ਹੀ ਜੁੜੇ ਰਹਿੰਦੇ ਹੈ, ਜਿਸ ਵਾਹਿਗੁਰੂ ਨੂੰ ਸਾਰੇ ਜੀਆਂ ਨੂੰ ਰਸ ਕਰ ਦਿੱਤੇ ਹੈ, ਰੂਪ ਆਕਾਰ ਦਿੱਤੇ ਹੈ, ਰੰਗ ਵੱਖੋ ਵੱਖਰੇ ਦਿੱਤੇ ਹੈ, ਢੰਗ ਅਨੇਕ ਤਰ੍ਹਾਂ ਦਿੱਤੇ ਹੈ, ਅੰਤ ਤੋਂ ਰਹਿਤ ਉਹ ਬੀਠਲ ਪਰਮੇਸ਼ਰ ਹੈ, ਉਤਪਤੀ ਪਾਲਣਾ ਲੈਤਾ ਕਰਨ ਵਾਲਾ।
ਸਾਸ ਸਾਸ ਧਿਆਇਣ।
ਉਸ ਨੂੰ ਸਵਾਸ ਸਵਾਸ ਧਿਆਉਣਾ ਕਰੋ। ਇਹੋ ਹੀ ਸਰੂਪ ਦੀ ਪ੍ਰਾਪਤੀ ਵਾਸਤੇ, ਜਿਨ੍ਹਾਂ ਦੇ ਅੰਦਰ ਰੂਪ ਪ੍ਰਾਪਤੀ ਵਾਸਤੇ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਜੀ ਨੇ ਆਪਦੇ ਨਾਮ ਦੇ ਰਸ ਦਾ ਪ੍ਰੇਮ ਬਖਸ਼ਿਆ ਹੈ, ਉਹ ਅਨੰਤ ਬੀਠਲ ਪਰਮੇਸ਼ਰ ਦੇ ਸਵਾਸ ਸਵਾਸ ਨੂੰ ਧਿਆਉਣਾ ਕਰਦੇ ਹਨ।
ਉਹਨਾਂ ਨੂੰ ਰਸ ਪ੍ਰੇਮ ਹੈ, ਉਹਨਾਂ ਦਾ ਹੀ ਰੂਪ ਦਿਲ ਦੀ ਸਫਾਈ ਹੈ, ਉਹਨਾਂ ਨੂੰ ਰੰਗ ਆਨੰਦ ਹੈ ਪਰਮੇਸ਼ਰ ਦਾ। ਅੰਤੋਂ ਰਹਿਤ ਜੋ ਬੀਸਲ ਪਰਮੇਸ਼ਰ ਹੈ। ਸਾਸ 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 ਉਸ ਪਰਮੇਸ਼ਰ ਨੂੰ ਧਿਆਉਣਾ ਕਰਦੇ ਹਨ।
ਸਾਸ ਸਾਸ ਧਿਆਇਣ,
ਉਹ ਸਾਰਿਆਂ ਰਸਾਂ ਵਿੱਚ, ਸਾਰਿਆਂ ਰੂਪਾਂ ਵਿੱਚ, ਸਾਰਿਆਂ ਆਨੰਦਾਂ ਵਿੱਚ ਉਹ ਅਨੰਤ ਬੀਠਲ ਦਾ ਆਨੰਦ ਹੀ ਸਮਝਦੇ ਹਨ, ਜਿਹੜਾ ਸਾਸ ਦਾ ਧਿਆਉਣਾ ਉਸ ਪਰਮੇਸ਼ਰ ਨੂੰ।
ਕਿਲਵਿਖ ਹਰਨਾ, ਨਾਮ ਪੁਨਹ ਚਰਨਾ।
ਪਰਮੇਸ਼ਰ ਦਾ ਨਾਮ ਭਾਈ ਸਾਰਿਆਂ ਦੇ ਪੁਨਹ ਚਰਨਾ, ਪੁਨਹ ਚਰਨਾ ਸੰਸਕ੍ਰਿਤ ਦੇ ਪੁਸਤਕਾਂ 'ਚ ਪੁਨਰਚਰਨ ਹੁੰਦਾ ਨਾਮ। ਪੁਨਰਚਰਨ ਹੈ ਜਿਹੜਾ ਪੁੰਨਾਂ ਦੇ ਆਚਾਰਾਂ ਵਿੱਚ ਵਿਚਰਨਾ ਹੈ, ਪਵਿੱਤਰ ਕਰਤੱਵ ਵਿੱਚ ਜਿਹੜਾ ਵਿਚਰਨਾ ਹੈ। ਸਤਿਗੁਰੂ ਪੁਨః ਚਰਨ ਪ੍ਰਾਸ਼ਚਾਂ ਦਾ ਨਾਮ ਵੀ ਬਾਣੀ 'ਚ ਕਥਨ ਕਰ ਦਿੰਦੇ ਹੈ। ਜਿਹੜਾ ਪਾਪਾਂ ਦੀ ਨਿਵਰਤੀ ਕਰਨ ਵਾਸਤੇ ਕਰਨਾ ਉਹਦਾ ਨਾਮ ਪ੍ਰਾਸ਼ਚਿਤ ਹੁੰਦਾ ਹੈ। ਜਿਹੜਾ ਪੁੰਨਾਂ 'ਚ ਪ੍ਰਵਿਰਤ ਵਾਸਤੇ ਕਰੀਦਾ ਸਾਧਨ ਉਹਦਾ ਨਾਮ ਪੁਨਸ਼ਚਰਨ ਹੁੰਦਾ ਹੈ। ਸੋ ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ ਸਾਰਿਆਂ ਪਾਪਾਂ ਨੂੰ ਮੇਟਣ ਵਾਲਾ ਇਹ ਨਾਮ ਹੀ ਪੁਨః ਚਰਨ ਪ੍ਰਾਸ਼ਚਿਤ ਦੀ ਨਿਆਈ ਹੈ, ਪਾਪਾਂ ਦੀ ਨਿਵਰਤੀ ਕਰਨ ਵਾਲਾ ਤੇ ਪੁੰਨਾਂ ਦੇ ਵਿੱਚ ਚਰਨ ਵਿਚਰਨ ਵਾਲਾ।
ਨਾਮ ਜਮ ਕੀ ਤਰਾਸ ਹਰਾ,
ਇਹ ਭਾਈ ਪਰਮੇਸ਼ਰ ਦਾ ਨਾਮ ਤਾਂ ਜਮਾਂ ਦੇ ਡਰ ਨੂੰ ਮੇਟ ਦਿੰਦਾ ਹੈ।
ਬਿਨਵੰਤ ਨਾਨਕ ਰਾਸ ਜਨ ਕੀ।
ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਹਿੰਦੇ ਨੇ ਜਨਾਂ ਦੀ ਭਗਤਾਂ ਦੀ ਰਾਸ ਪੂੰਜੀ ਹੈ, ਸਰਧਾ ਹੈ ਨਾਮ ਤੇ।
ਚਰਨ ਕਮਲਹਿ ਆਸਰਾ,
ਚਰਨ ਕਮਲ ਹੈ, ਕਮਲਾ
ਚਰਨ ਕਮਲਹਿ ਆਸਰਾ।
ਚਰਨਾਂ ਕਮਲਾਂ ਦਾ ਹੀ ਆਸਰਾ ਹੈ ਉਹਨਾਂ ਨੂੰ। ਮਹਾਰਾਜ ਸਾਹਿਬ ਦੇ ਪੂਜਨੀਕ ਚਰਨਾਂ ਕਮਲਾਂ ਦੇ ਆਸਰੇ ਰਹਿੰਦੇ ਹਨ।
ਗੁਣ ਬੇਅੰਤ ਸੁਆਮੀ,
ਹੇ ਪਰਮੇਸ਼ਰ ਤੇਰੇ ਬੇਅੰਤ ਗੁਣ ਹਨ, ਆਪ ਦੇ ਗੁਣ ਜੇ ਬੇਅੰਤ ਹਨ ਕੌਣ ਕੋਈ ਵੀ ਨਹੀਂ ਜਾਣ ਸਕਦਾ, ਕਥਨ ਨਹੀਂ ਕਰ ਸਕਦਾ ਕੋਈ ਜਾਣ ਕੇ।
ਤੇਰੇ ਕੋਈ ਨਾ ਜਾਣਈ। ਦੇਖ ਚਲਤ ਦਇਆਲ,
ਹੇ ਦਿਆਲੂ ਜੀ, ਆਪ ਦੇ ਚਰਿੱਤਰ ਕੌਤਕ ਵੇਖ ਕਰਕੇ ਸਰਵਣ ਕਰਕੇ ਭਗਤ ਜਨ ਤੇਰੇ ਜਸ ਨੂੰ ਕਥਨ ਕਰਦੇ ਹਨ ਗੁਰਾਂ ਤੋਂ।
ਸੁਣ ਭਗਤ ਵਖਾਨਈ। ਜੀਅ ਜੰਤ ਸਭ ਤੁਝ ਧਿਆਵਹਿ,
ਹੇ ਮਹਾਰਾਜ ਜੀ, ਜਨ ਛੋਟੇ ਵੱਡੇ ਜਿਤਨੇ ਸਭ ਆਪ ਨੂੰ ਧਿਆਉਂਦੇ ਹਨ।
ਪੁਰਖ ਪਤ ਪਰਮੇਸ਼ਰਾ।
ਹੇ ਸਾਰੇ ਪੁਰਖਾਂ ਦੇ ਪਤੀ, ਹੇ ਪਰਮ ਸਰਜ ਭੂਤੀ ਵਾਲੇ ਪਰਮੇਸ਼ਰ,
ਸਰਬ ਜਾਚਕ ਏਕ ਦਾਤਾ,
ਹੇ ਮਹਾਰਾਜ ਸਾਰੇ ਮੰਗਤੇ ਹੈ ਤੇਰੇ, ਇੱਕ ਦਾਤਾ ਤੂੰ ਹੀ ਹੈ। ਹੇ ਪਰਮੇਸ਼ਰ, ਜਾਚਕ ਅਨੇਕ ਸੋ ਏਕ ਦਵਈਆ।
ਕਰੁਣਾ ਮੈ ਜਗਦੀਸਰਾ।
ਹੇ ਕਿਰਪਾਲੂ ਸਰੂਪ, ਹੇ ਜਗਤ ਦੇ ਪਾਤਸ਼ਾਹ ਰਾਜਾ ਰੂਪ,
ਸਾਧੂ ਸੰਤ ਸੁਜਾਨ ਸੋਈ,
ਹੇ ਮਹਾਰਾਜ ਤੇਰਾ ਸਾਧੂ ਸਾਧਨ ਕਰਨ ਵਾਲਾ ਸ੍ਰੇਸ਼ਟ, ਸੰਤ ਸਾਸ ਗ੍ਰਾਸ ਜਪਣ ਵਾਲਾ ਸੁਜਾਨ ਗਿਆਨਵਾਨ ਉਹੀ ਪੁਰਖ ਹੈ
ਜਿਸ ਹੈ ਪ੍ਰਭ ਜੀ ਮਾਨਈ।
ਜਿਨ੍ਹਾਂ ਨੂੰ ਜਿਨ੍ਹਾਂ ਦੀ ਪ੍ਰਭੂ ਜੀ ਤੁਸੀਂ ਬੇਨਤੀ ਮੰਨ ਲੈਂਦੇ ਹੋ, ਜਿਨ੍ਹਾਂ ਦੀ ਭਗਤੀ, ਜਿਨ੍ਹਾਂ ਦੀ ਸਰਧਾ ਤੁਸੀਂ ਕਮਾਈ ਮੰਨ ਲੈਂਦੇ ਹੋ ਕਿ ਪੂਰਨ ਹੈ।
ਬਿਨਵੰਤ ਨਾਨਕ ਕਰੋ ਕਿਰਪਾ,
ਬੇਨਤੀ ਪੂਰਵਕ ਕਹਿੰਦੇ ਇਹ ਮਹਾਰਾਜ ਜਿਨ੍ਹਾਂ ਤੇ ਕਿਰਪਾ ਕਰਦੇ ਹੋ, ਗੁਰੂ ਸਾਹਿਬ ਕਹਿੰਦੇ ਹਨ ਉਹ ਮਹਾਰਾਜ ਆਪ ਨੂੰ ਪਛਾਣ ਸਕਦੇ ਹਨ, ਦੂਸਰਿਆਂ ਤੋਂ ਨਹੀਂ ਪਛਾਣਿਆ ਜਾਂਦਾ।
ਸੋਏ ਤੁਝੈ ਪਛਾਨਈ।
ਮੋਹਿ ਨਿਰਗੁਣ ਅਨਾਥ।
ਬੇਨਤੀ ਕਰੀਏ ਮਹਾਰਾਜ, ਮੈਂ ਤਾਂ ਗੁਣਾਂ ਤੋਂ ਰਹਿਤ ਹਾਂ, ਮੇਰੇ 'ਚ ਨਾ ਸਤ ਹੈ, ਨਾ ਸੰਤੋਖ ਹੈ, ਨਾ ਵਿਚਾਰ ਹੈ, ਨਾ ਦਇਆ ਦੇ ਕੋਈ ਗੁਣ ਨਹੀਂ ਹੈ, ਮੈਂ ਗੁਣਾਂ ਤੋਂ ਰਹਿਤ ਹਾਂ, ਅਨਾਥ ਯਤੀਮ ਹਾਂ।
ਸਰਣੀ ਆਇਆ।
ਫੇਰ ਵੀ ਮਹਾਰਾਜ ਆਪਦੀ ਸ਼ਰਨ ਵਿੱਚ ਆਇਆ ਹਾਂ।
ਬਲ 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 ਗੁਰਦੇਵ।
Guru_Nanak_Dev ਤੋਂ ਬਲਿਹਾਰ, ਮਨ ਕਰਕੇ, ਬਾਣੀ ਕਰਕੇ ਬਲਿਹਾਰ, ਸਰੀਰ ਕਰਕੇ ਬਲਿਹਾਰ ਬਲਿਹਾਰ ਜਾਈਏ।
ਜਿਨ ਨਾਮ ਦ੍ਰਿੜਾਇਆ।
ਜਿਨ੍ਹਾਂ ਸਤਿਗੁਰਾਂ ਗੁਰੂ ਨਾਨਕ ਹਰ ਨਾਮ ਦ੍ਰਿੜਾਇਆ, ਤੇਰਾ ਨਾਮ ਦ੍ਰਿੜ ਕਰਾਇਆ ਹੈ ਸੰਸਾਰ ਦੀ ਕਲਿਆਣ ਵਾਸਤੇ।
ਗੁਰ ਨਾਮ ਦੀਆ ਕੁਸਲ ਥੀਆ।
ਸਤਿਗੁਰੂ ਨਾਨਕ ਦੇਵ ਜੀ ਨੇ ਅੰਮ੍ਰਿਤ ਨਾਮ ਦਿੱਤਾ ਹੈ ਸੰਸਾਰ ਵਾਸਤੇ। ਇਸ ਕਰਕੇ ਸਾਰਿਆਂ ਸੰਤਾਂ, ਭਗਤਾਂ, ਗਿਆਨਵਾਨਾਂ ਨੂੰ ਕੁਸ਼ਲ, ਪ੍ਰਸੰਨਤਾ, ਆਨੰਦ ਪ੍ਰਾਪਤ ਹੋਇਆ ਹੈ।
ਸਰਬ ਇੱਛਾ ਪੁੰਨੀਆ।
ਸਾਰੀਆਂ ਇੱਛਾ ਨਾਮ ਅੰਮ੍ਰਿਤ ਕਰਕੇ ਪੂਰੀਆਂ ਹੋ ਗਈਆਂ।
ਜਲਨੇ ਬੁਝਾਈ ਸਾਂਤ ਆਈ।
ਜਲਨ ਜਿਹੜੀ ਵਿਛੋੜੇ ਦੀ ਬੁਝਾਤੀ, ਤ੍ਰਿਸ਼ਨਾ ਦੀ ਜਲਨ ਬੁਝਾਤੀ, ਈਰਖਾ ਦੀ ਜਲਨ ਤਾਂ ਬੁਝਾਤੀ, ਸ਼ਾਂਤੀ ਆ ਕੇ
ਜਲਨੇ ਬੁਝਾਈ ਸਾਂਤ ਆਈ।
ਵਿਛੋੜੇ ਦੀ ਜਿਹੜੀ ਜਲਨ ਤਾਂ ਸਾੜ ਸੀ ਉਹ ਬੁਝਾਤੀ, ਪ੍ਰਾਪਤੀ ਕਰਕੇ ਸ਼ਾਂਤੀ ਮਨ ਚ ਆ ਗਈ, ਵਾਸ਼ਨਾ ਮਿਟ ਗਈਆਂ।
ਮਿਲੇ ਚਿਰੀ ਵਿਛੁੰਨਿਆ।
ਚਿਰਾਂ ਦੇ ਵਿਛੜੇ ਹੋਏ ਪਰਮੇਸ਼ਰ ਆਪਦੇ ਨਾਲ ਮਿਲ ਗਏ ਹਾਂ।
ਆਨੰਦ ਹਰਖ ਸਹਿਜ ਸਾਚੇ।
ਆਨੰਦ ਸਰੂਪ ਦੀ ਪ੍ਰਾਪਤੀ ਕਰਕੇ ਆਨੰਦ ਹਰਖ,
ਆਨੰਦ ਹਰਖ ਸਹਿਜ ਸਾਚੇ।
ਸੱਚੇ ਆਨੰਦ ਸਰੂਪ ਨੂੰ ਪਾ ਕੇ ਸਹਿਜੇ ਸਦਾ ਆਨੰਦ ਪ੍ਰਸੰਨਤਾ ਹੋ ਗਈ।
ਮਹਾ ਮੰਗਲ ਗੁਣ ਗਾਇਆ।
ਮਹਾ ਮੰਗਲ ਆਨੰਦ ਸਰੂਪ ਪਰਮੇਸ਼ਰ ਆਪਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਬਿਨਵੰਤ ਨਾਨਕ ਨਾਮ ਪ੍ਰਭ ਕਾ।
ਸ੍ਰੀ ਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਹਿੰਦੇ ਨੇ, ਹੇ ਪ੍ਰਭੂ ਆਪ ਕਾ ਜੋ ਨਾਮ ਹੈ ਇਹ ਪੂਰਨ ਸਤਿਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਸਾਹਿਬ ਜੀ ਦੁਆਰਾ ਸਤਿਗੁਰੂ ਕਹਿੰਦੇ ਨੇ ਪਾਇਆ ਹੈ।
ਗੁਰ ਪੂਰੇ ਤੇ ਪਾਇਆ। ਰਾਮਕਲੀ ਮਹੱਲਾ ਪੰਜਵਾ। ਰੁਣ ਝੁਣੋ ਸ਼ਬਦ ਅਨਾਹਦ।
ਰੁਣ ਝੁਣੋ ਮਹਾਰਾਜ ਸਾਹਿਬ ਜੀ ਕਹਿੰਦੇ ਹਨ ਜੋ ਅਨਾਹਦ ਸ਼ਬਦ ਹੈ, ਹੱਦ ਤੋਂ ਰਹਿਤ ਜੋ ਸ਼ਬਦ ਹੈ, ਇਹ ਕੈਸਾ ਹੈ? ਰੁਣ ਝੁਣੋ, ਸੁੰਦਰ ਝੁਣਕਾਰ ਹੈ ਇਸ ਸ਼ਬਦ ਦੀ, ਨਾਮ ਦੀ।
ਨਿਤ ਉਠ ਗਾਈਐ ਸੰਤਨ ਕੈ।
ਨਿਤਾ ਪ੍ਰਤੀ ਉੱਠ ਕੇ ਸੰਤਾਂ ਦੀ ਸੰਗਤ ਵਿੱਚ ਉਪਰਾਮ ਹੋ ਕੇ ਸੰਸਾਰ ਤੋਂ ਉਦਮ ਦੇ ਨਾਲ ਆਲਸ ਛੱਡ ਕੇ ਸੰਤਾਂ ਦੀ ਸੰਗਤ ਮਿਲ ਕੇ ਗਾਉਣਾ ਕਰੀਏ। ਰੁਣ ਝੁਣੋ ਸੁੰਦਰ ਝੁਣਕਾਰ ਹੈ। ਰੁਣ ਝੁਣੋ ਇੱਕ ਰਸ ਸ਼ਬਦ ਹੱਦ ਤੋਂ ਰਹਿਤ ਜੋ ਹੈ, ਸੰਤਾਂ ਦੀ ਸੰਗਤ 'ਚ ਉੱਠ ਕੇ ਉਦਮ ਦੇ ਨਾਲ ਗਾਉਣਾ ਕਰੀਏ।
ਕਿਲ ਵਿਖ ਸਭ ਦੂਖ ਬਿਨਾਸਨ।
ਰੁਣ ਝੁਣ ਜਿਸ ਦੇ ਸੁੰਦਰ ਝੁਣਕਾਰ ਹੈ, ਪ੍ਰਭ ਕੈ ਸਿਮਰ ਅਨਹਦ ਝੁਣਕਾਰ।
ਸੁਖ ਪ੍ਰਭ Simran ਕਾ ਅੰਤ ਨਾ ਪਾਰ, ਸੁੰਦਰ ਝੁਨਕਾਰ ਜਿਸ ਦੀ ਹੈ। ਰੋਮ ਰੋਮ ਦੇ ਵਿੱਚੋਂ ਸਰਨਾਟੇ ਸਾਧ ਸੰਗਤ ਜੀ ਉੱਠਦੇ ਆ ਸ਼ਬਦ ਦੇ ਜਿਸ ਵਕਤ, ਉਹ ਇੱਕ ਰਸ ਸ਼ਬਦ ਹੈ, ਉਹ ਅਨਾਹਦ ਹੱਦ ਤੋਂ ਰਹਿਤ ਸ਼ਬਦ ਹੈ। ਨਿਤਾ ਪ੍ਰਤੀ ਉਸ ਬ੍ਰਹਮ ਦੇ ਜਸ ਨੂੰ, ਸੁੰਦਰ ਨੂੰ ਸੰਤਾਂ ਦੀ ਸੰਗਤ 'ਚ ਉੱਠ ਕੇ ਗਾਉਣਾ ਕਰੀਏ ਨਿਤਾ ਪ੍ਰਤੀ।
ਕਿਲ ਵਿਖ ਸਭ ਦੂਖ ਬਿਨਾਸਨ,
ਕਿਲ ਵਿਖ ਜੋ ਚਾਰ ਪ੍ਰਕਾਰ ਦੇ ਪਾਪ ਹਨਗੇ, ਬ੍ਰਾਹਮਣ ਕੈਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ। ਅਤੇ ਕਿਲ ਵਿਖ
ਸਭ ਦੂਖ ਵਿਨਾਸਨ।
ਸਾਰੇ ਦੋਖ ਸ਼ਬਦ ਸਪਰਸ਼ ਰੂਪ ਰਸਗੰਧ ਸਾਰਿਆਂ ਨੂੰ ਨਾਸ਼ ਕਰਨ ਵਾਲਾ ਹੈ।
ਹਰ ਨਾਮ ਜਪੀਐ ਗੁਰ ਮੰਤਨ ਕੈ,
ਸਤਿਗੁਰੂ ਮਹਾਰਾਜ ਸਾਹਿਬ ਦੇ ਮੰਤਰ ਦੁਆਰਾ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਕੋਈ ਵਾਹ ਵਾਹ ਕਰਦਿਆਂ ਹਰ ਪਾਇਆ। ਇਸ ਪ੍ਰਕਾਰ ਗੁਰਾਂ ਦੇ ਮੰਤਰ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੀਏ।
ਹਰ ਨਾਮ ਲੀਜੈ ਅਵਿਓ ਪੀਜੈ।
ਪਰਮੇਸ਼ਰ ਦਾ ਨਾਮ ਲਿਆ ਕਰੋ, ਅੰਮ੍ਰਿਤ ਪੀਆ ਕਰੋ, ਨਿਗੁਰੇ ਨਾ ਰਹੋ। ਗੁਰੂ ਕਾ ਅੰਮ੍ਰਿਤ ਛਕ ਕੇ ਨਿਹਾਲ ਹੋਵੋ। ਅਵਿਓ ਪੀਜੈ, ਅੰਮ੍ਰਿਤ ਆਨੰਦ ਨੂੰ ਪੀਣਾ ਕਰੋ, ਬ੍ਰਹਮਾਨੰਦ ਨੂੰ।
ਰੈਣ ਦਿਨਸ ਆਰਾਧੀਐ।
ਰਾਤ ਨੇ ਭਾਈ ਪਰਮੇਸ਼ਰ ਨੂੰ ਰਾਤ ਦੇ ਰਹੀਏ, ਯਾਦ ਕਰਦੇ ਰਹੀਏ।
ਜੋਗ ਦਾਨ ਅਨੇਕ ਕਿਰਿਆ,
ਕੋਈ ਯੋਗ ਕਮਾ ਲਵੇ, ਦਸਵੇਂ ਦਵਾਰ ਪ੍ਰਾਣ ਚੜਾ ਲਵੇ, ਦਾਨ ਕਰ ਲਵੇ, ਦਾਨੀ ਬਣ ਕੇ ਅਨੇਕ ਪ੍ਰਕਾਰ ਦੀ ਨਿਉਲੀ ਧੋਤੀ ਦੀ ਕਿਰਿਆ ਆਸਣ ਪ੍ਰਾਣਾਯਾਮ ਆਦਿਕਾਂ ਦੀ ਕਰ ਲਵੇ।
ਲਗ ਚਰਨ ਕਮਲ ਹੈ ਸਾਧੀਐ।
ਇਹ ਮਹਾਰਾਜ ਦੇ ਚਰਨਾਂ ਕਮਲਾਂ 'ਚ ਲੱਗ ਕੇ ਮਨ ਨੂੰ ਸਾਧਿਆ ਜਾਂਦਾ, ਇਹਨਾਂ ਸਾਧਨਾ ਕਰਕੇ ਸਾਧਿਆ ਨਹੀਂ ਜਾਂਦਾ ਹੈ। ਉਹਨ ਸਾਰੇ ਯੋਗ ਕਰ ਲਏ, ਸਾਰੇ ਦਾਨ ਕਰ ਲਏ, ਅਨੇਕ ਨਿਉਲੀ ਧੋਤੀ ਦੀਆਂ ਕਿਰਿਆ ਕਰ ਲਈਆਂ, ਜੋ ਚਰਨਾਂ ਕਮਲਾਂ ਵਿੱਚ ਲੱਗਾ ਉਹ ਮਨ ਨੂੰ ਸਾਧੀਏ, ਸਾਧ ਲੈਂਦਾ, ਜਿੱਤ ਲੈਂਦਾ ਹੈ।
ਭਾਉ ਭਗਤ ਦਇਆਲ ਮੋਹਨ,
ਹੇ ਭਾਈ, ਜਿਹੜੀ ਪ੍ਰੇਮਾ ਭਗਤੀ ਕਰਨੀ ਹੈ ਨਾ ਦਿਆਲੂ ਪਰਮੇਸ਼ਰ ਦੀ, ਜੋ ਸਾਰਿਆਂ ਨੂੰ ਮੋਹਿਤ ਕਰਨ ਵਾਲਾ ਹੈ,
ਦੂਖ ਸਗਲੇ ਪਰਹਰੈ।
ਇਹਦੇ ਕਰਕੇ ਜੰਮਣ ਮਰਨ ਦੇ ਸਾਰੇ ਦੁੱਖ ਪਰਹਰਨ ਹੋ ਜਾਂਦੇ ਹਨ, ਚਲੇ ਜਾਂਦੇ ਆ ਦੂਰ। ਉਹ ਸਾਰੇ ਦੁੱਖਾਂ ਨੂੰ ਨਾਸ਼ ਕਰ ਲੈਂਦਾ ਹੈ ਅਤੇ ਦੁੱਖਦਾਇਕ ਜਿਹੜੇ ਉਹਨਾਂ ਦੇ ਪ੍ਰੇਰਕ ਹੈ, ਵਿਘਨ, ਉਹਨਾਂ ਨੂੰ ਵੀ ਪਰਹਰਨ ਕਰ ਲੈਂਦਾ, ਨਾਸ਼ ਕਰ ਲੈਂਦਾ ਹੈ। ਪ੍ਰੇਮਾ ਭਗਤੀ ਕਰਨ ਵਾਲੇ ਨੇ ਸਭ ਕੁਝ ਕਰ ਲਿਆ ਹੈ।
ਬਿਨਵੰਤ ਨਾਨਕ ਤਰੈ ਸਾਗਰ,
ਬੇਨਤੀ ਪੂਰਵਕ ਸਤਿਗੁਰੂ ਜੀ ਕਹਿੰਦੇ ਨੇ, ਉਹ ਸੰਸਾਰ ਸਮੁੰਦਰ ਤਰ ਜਾਂਦਾ ਹੈ।
ਧਿਆਏ ਸੁਆਮੀ ਨਰਹਰੈ।
ਜੋ ਨਰਾਂ ਨੂੰ ਹਰੇ ਕਰਨ ਵਾਲਾ ਨਿਯੰਤਾ ਹਰੀ ਸੁਆਮੀ ਪਰਮੇਸ਼ਰ ਦਾ ਧਿਆਉਣਾ ਕਰਦਾ ਹੈ।
ਸੁਖ ਸਾਗਰ ਗੋਬਿੰਦ Simran,
ਹੇ ਭਾਈ, ਸੁਖਾਂ ਦਾ ਸਮੁੰਦਰ ਹੈ ਜਿਹੜਾ ਗੋਬਿੰਦ ਪਰਮੇਸ਼ਰ ਦਾ Simran ਕਰਨਾ ਹੈ।
ਭਗਤ ਗਾਵਹਿ ਗੁਣ ਤੇਰੇ RAM।
ਹੇ ਮਹਾਰਾਜ, ਭਗਤ ਜਨ ਤੇਰੇ ਗੁਣਾਨੁਵਾਦ ਨੂੰ ਗਾਉਂਦੇ ਹਨ ਪ੍ਰੇਮ ਦੇ ਨਾਲ। ਹੇ RAM,
ਅਨੰਦ ਮੰਗਲ ਗੁਰ ਚਰਨੀ ਲਾਗੇ,
ਜੋ ਗੁਰੂ ਸਾਹਿਬ ਆਪਦੇ ਚਰਨਾਂ 'ਚ ਲੱਗੇ ਹੈ, ਉਹਨਾਂ ਨੂੰ ਆਨੰਦ ਮੰਗਲ ਨਾਮ ਸਰੂਪ ਦਾ ਆਨੰਦ ਸਰੂਪ ਦੀ ਪ੍ਰਾਪਤੀ ਹੋਈ ਹੈ।
ਪਾਏ ਸੂਖ ਘਨੇਰੇ RAM।
ਉਹਨਾਂ ਨੇ ਦੁਨੀਆ ਦੇ ਸੁੱਖ, ਬ੍ਰਹਮਾਨੰਦ ਦੇ ਸੁੱਖ, ਘਣੇ ਜੀਵਨ ਮੁਕਤੀ ਦੇ ਸੁੱਖ ਸਾਰੇ ਪਾ ਲਏ ਹਨ, ਇੱਕ ਰਾਜੇ ਤੋਂ ਲਾ ਕੇ ਬ੍ਰਹਮੇ ਦੇ ਦਰਜੇ ਤੱਕ।
ਸੁਖ ਨਿਧਾਨ ਮਿਲਿਆ ਦੂਖ ਹਰਿਆ।
ਸੁੱਖਾਂ ਦਾ ਖਜ਼ਾਨਾ ਨੂੰ ਮਿਲ ਗਿਆ ਹੈ, ਜੰਮਣ ਮਰਨ ਦਾ ਦੁੱਖ ਉਹਨਾਂ ਦਾ ਹਰਿਆ ਮੇਟ ਦਿੱਤਾ ਹੈ।
ਕਿਰਪਾ ਕਰ ਪ੍ਰਭ ਰਾਖਿਆ।
ਕਿਰਪਾ ਕਰਕੇ ਉਹਨਾਂ ਨੂੰ ਸੱਚੇ ਪਾਤਸ਼ਾਹ ਨਰਕ ਤੋਂ ਰੱਖ ਲਿਆ ਹੈ, ਜੂਨਾਂ ਚੋਂ ਰੱਖ ਲਿਆ ਹੈ, ਆਪਦੀ ਸ਼ਰਨ ਵਿੱਚ ਪ੍ਰਭੂ ਨੇ ਰੱਖ ਲਿਆ ਹੈ।
ਹਰ ਚਰਨ ਲਾਗਾ ਭ੍ਰਮ ਭਉ ਭਾਗਾ।
ਜਿਹੜਾ ਹਰੀ ਦੇ ਚਰਨਾਂ ਕੋਲਾਂ 'ਚ ਭਾਈ ਲੱਗ ਗਿਆ ਹੈ, ਉਹਨਾਂ ਦਾ ਜਿਹੜਾ ਭਰਮ ਪੰਜ ਪ੍ਰਕਾਰ ਦਾ, ਸੱਤ ਪ੍ਰਕਾਰ ਦਾ ਭਉ ਸਭ ਭੱਜ ਗਿਆ।
ਹਰ ਨਾਮ ਰਸਨਾ ਭਾਖਿਆ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਰਸਨਾ ਕਰਕੇ ਪ੍ਰੀਤ ਰੂਪੀ ਰਸਨਾ ਨਾਲ ਉਚਾਰਨ ਕੀਤਾ ਹੈ।
ਹਰ ਏਕ ਚਿਤਵੈ ਪ੍ਰਭ ਏਕ ਗਾਵੈ।
ਇੱਕ ਪਰਮੇਸ਼ਰ ਨੂੰ ਚਿੱਤ ਨਾਲ ਚਿਤਵਦਾ ਹੈ, ਇੱਕੇ ਪ੍ਰਭੂ ਨੂੰ ਰਸਨਾ ਨਾਲ ਗਾਉਂਦਾ ਹੈ।
ਹਰ ਏਕ ਦ੍ਰਿਸ਼ਟੀ ਆਇਆ।
ਇੱਕੋ ਹੀ ਪਰਮੇਸ਼ਰ ਉਹਨਾਂ ਦੀ ਬ੍ਰਹਮਵੇਤਾਂ ਦੀ ਦ੍ਰਿਸ਼ਟੀ 'ਚ ਆ ਗਿਆ, ਸਾਰੇ ਇੱਕੇ ਵਾਹਿਗੁਰੂ ਨੂੰ ਵੇਖਦੇ ਹਨ।
ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ।
ਬੇਨਤੀ ਪੂਰਵਕ ਮਹਾਰਾਜ ਕਹਿੰਦੇ ਪਰਮੇਸ਼ਰ ਨੂੰ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪੂਰਾ ਸਤਿਗੁਰ ਪਾਇਆ।
ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਾ ਲਿਆ, ਪੂਰਨ ਸਤਿਗੁਰਾਂ ਦੀ ਵਡਿਆਈ ਹੈ।
ਮਿਲ ਰਹੀਐ ਪ੍ਰਭ ਸਾਧ ਜਨਾ।
ਹੇ ਭਾਈ, ਪ੍ਰਭੂ ਦੇ ਜਿਹੜੇ ਸੰਤ ਭਗਤ ਜਨ ਹੈ, ਉਹਨਾਂ ਦੀ ਸੰਗਤ 'ਚ ਹਰ ਵਕਤ ਮਨ ਬਾਣੀ ਸੀ ਕਰਕੇ ਮਿਲ ਕੇ ਰਹੀਏ।
ਹਰ Kirtan ਸੁਣੀਐ RAM।
ਹਰੀ ਦਾ Kirtan ਮਿਲ ਕਰਕੇ
ਮਿਲ ਹਰ Kirtan ਸੁਣੀਐ RAM।
ਮਨ ਦੇ ਮੇਲੀ ਹੋ ਕੇ ਹਰੀ ਦੇ Kirtan ਨੂੰ ਸਰਵਣ ਕਰੀਏ, ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਰਾਮ। ਹੇ ਭਾਈ,
ਦਇਆਲ ਪ੍ਰਭੂ ਦਾਮੋਦਰ ਮਾਧੋ।
ਉਹ ਦਇਆ ਦਾ ਘਰ ਹੈ, ਪ੍ਰਭੂ ਸਮਰੱਥ ਹੈ। ਦਾਮੋਦਰ ਜਿਨ੍ਹਾਂ ਨੂੰ ਪ੍ਰੇਮ ਦੇ ਨਾਲ ਜਿਵੇਂ ਕ੍ਰਿਸ਼ਨ ਭਗਵਾਨ ਨੇ ਰੱਸੀ ਦੇ ਨਾਲ ਜਸੋਦਾ ਤੋਂ ਆਪਣੇ ਪੇਟ ਨੂੰ ਬੁਲਾ ਲਿਆ ਸੀ, ਦਮੋਦਰ ਨਾਮ ਪਿਆ ਹੈ। ਇਉਂ ਪ੍ਰੇਮ ਰੂਪੀ ਰੱਸੀ ਨਾਲ ਉਹ ਬਲਿਆ ਜਾਂਦਾ, ਪ੍ਰੇਮ ਦਮੋਦਰ ਅਤੇ ਮਾਧੋ ਮਾਇਆ ਦਾ ਪਤੀ ਹੈ।
ਅੰਤ ਨਾ ਪਾਈਐ ਗੁਣੀਐ RAM।
ਉਸ ਪਰਮੇਸ਼ਰ ਦੇ ਗੁਣਾਂ ਦਾ ਇਹ ਭਾਈ ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਗੁਣ ਹਨ ਪਰਮੇਸ਼ਰ ਦੇ।
ਦਇਆਲ ਦੁਖ ਹਰ ਸਰਨ ਦਾਤਾ।
ਉਹ ਦਿਆਲੂ ਹੈ, ਦੁੱਖਾਂ ਨੂੰ ਹਰਨ ਵਾਲਾ ਹੈ, ਸ਼ਰਨਾਂ ਨੂੰ ਰੱਖਣ ਵਾਲਾ ਦਾਤਾ ਹੈ, ਦਾਤਾਂ ਦੇਣ ਵਾਲਾ ਹੈ।
ਸਗਲ ਦੂਖ ਨਿਵਾਰਨੋ।
ਸਾਰੇ ਜਿੰਨੇ ਦੋਸ਼ ਹੈ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ਿਆਂ ਦੇ, ਸਾਰਿਆਂ ਨੂੰ ਮੇਟਣ ਵਾਲਾ ਹੈ। ਉਹਦੀ ਨਜ਼ਰ ਨਾਲ ਇਹ ਸਾਰੇ ਵਿਕਾਰ ਮਿਟਦੇ ਹੈ।
ਮੋਹ ਮੋਹ ਸੋਗ ਵਿਕਾਰ ਬਿਖੜੇ।
ਉਹਨਾਂ ਦਾ ਮੋਹ ਮਿਟ ਜਾਂਦਾ ਹੈ, ਸੋਗ ਪਦਾਰਥਾਂ ਦਾ ਵਿਯੋਗ ਮਿਟ ਜਾਂਦਾ ਹੈ, ਵਿਕਾਰ ਕਾਮ ਆਦਿਕ ਵਿਖੜੇ ਕਠਨ ਥਾਂ ਜੋ ਪੰਚ ਕੋਸ ਹੈ, ਇਹਨਾਂ ਦੀ ਨਿਵਰਤੀ ਹੋ ਜਾਂਦੀ ਹੈ।
ਜਪਤ ਨਾਮ ਉਧਾਰਨੋ।
ਮਹਾਰਾਜ ਸਾਹਿਬ ਦਾ ਜਿਹੜਾ ਨਾਮ ਜਪਦਾ, ਇਹਨਾਂ ਤੋਂ ਮਹਾਰਾਜ ਸਾਹਿਬ ਉਧਾਰ ਲੈਂਦੇ ਹਨ।
ਸਭ ਜੀ ਤੇਰੇ ਪ੍ਰਭੂ ਮੇਰੇ,
ਬੇਨਤੀ ਕਰੀਏ ਸਾਰੇ ਜੀ ਜੰਤ ਮਹਾਰਾਜ ਆਪ ਕੇ ਹੈ, ਤੁਸੀਂ ਸਾਡੇ ਪ੍ਰਭੂ ਸੁਆਮੀ ਹੋ।
ਕਰ ਕਿਰਪਾ ਸਭ ਰੇਣ ਥੀਵਾ।
ਇਹ ਕਿਰਪਾ ਕਰੋ ਮਹਾਰਾਜ, ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਈਏ ਅਸੀਂ, ਬਖਸ਼ਿਸ਼ ਕਰੋ ਸਾਡੇ ਤੇ।
ਬਿਨਵੰਤ ਨਾਨਕ ਪ੍ਰਭੂ ਮਾਇਆ ਕੀ ਬਿਨਵੰਤ ਨਾਨਕ ਪ੍ਰਭ ਮਾਇਆ ਕੀਜੈ।
ਬੇਨਤੀ ਪੂਰਵਕ ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਆ ਮਾਇਆ ਕਿਰਪਾ ਦ੍ਰਿਸ਼ਟੀ ਕਰੋ, ਮਿਹਰਬਾਨੀ ਕਰੋ।
ਨਾਮ ਤੇਰਾ ਜਪ ਜੀਵਾ,
ਆਪ ਦਾ ਨਾਮ ਜਪ ਕੇ ਮਹਾਰਾਜ ਜਿਉਂਦੇ ਹੋਈਏ, ਐਸਾ ਜੀਵਨ ਬਖਸ਼ੋ ਸਾਡਾ।
ਰਾਖ ਲੀਏ ਪ੍ਰਭ ਭਗਤ ਜਨ।
ਇਉਂ ਭਗਤਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਮਹਾਰਾਜ ਦੀ ਸ਼ਰਨ ਲਈ ਹੈ, ਉਹਨਾਂ ਭਗਤਾਂ ਜਿਨ੍ਹਾਂ ਨੂੰ ਮਹਾਰਾਜ ਰੱਖ ਲਿਆ ਹੈ।
ਆਪਣੀ ਚਰਣੀ ਲਾਏ ਰਾਮ।
ਆਪ ਦੀ ਚਰਨਾਂ ਵਿੱਚ ਲਾ ਕੇ ਰਾਮ ਹੇ ਭਾਈ ਉਹਨਾਂ ਭਗਤਾਂ ਨੂੰ ਰੱਖਿਆ ਹੈ ਮਹਾਰਾਜ ਨੇ।
ਆਠ ਪਹਿਰ ਆਪਣਾ ਪ੍ਰਭ ਸਿਮਰਹਿ,
ਅੱਠੇ ਪਹਿਰ ਉਹ ਆਪਣਾ ਵਾਹਿਗੁਰੂ ਸਰੂਪ ਹੈ, ਆਤਮ ਸਰੂਪ, ਉਹਦਾ Simran ਕਰਦੇ ਹਨ।
ਏਕੋ ਨਾਮ ਧਿਆਏ ਰਾਮ।
ਇੱਕ ਹੀ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ, ਉਹ ਸੰਸਰ ਨਾਮੇ ਸਾਰੇ ਵਿੱਚੇ ਆ ਗਏ ਉਹਨਾਂ ਦੇ।
ਧਿਆਏ ਸੋ ਪ੍ਰਭ ਤਰੇ ਭਵ ਜਲ,
ਉਹ ਇੱਕੋ ਪ੍ਰਭੂ ਨੂੰ ਧਿਆ ਕੇ ਸੁਣ, ਏਕ ਸ਼ਬਦ ਮੇਰੇ ਪ੍ਰਾਣ ਬਸਤਾ ਬਹੁੜ ਜਨਮ ਨਾ ਆਵਾ। ਉਹ ਸੰਸਾਰ ਸਮੁੰਦਰ ਤੋਂ ਤਰ ਗਏ।
ਰਹੇ ਆਵਣ
ਸਾਰਿਆਂ ਯੁੱਗਾਂ ਦਾ ਭਜਨ ਵਿੱਚੇ ਵਾਹਿਗੁਰੂ ਮੰਤਰ ਦੇ ਆ ਜਾਂਦਾ ਹੈ।
ਰਹੇ ਆਵਣ ਜਾਣਾ।
ਉਹ ਧਿਆਏ ਸੋ ਪ੍ਰਭ
ਧਿਆਏ ਸੋ ਪ੍ਰਭ ਤਰੇ ਭਵ ਜਲ,
ਭਵਜਲ ਸੰਸਾਰ ਸਮੁੰਦਰ ਤੋਂ ਤਰ ਗਏ, ਜਿਨ੍ਹਾਂ ਨੂੰ ਧਿਆਇਆ ਉਸ ਵਾਹਿਗੁਰੂ ਦੇ ਤਾਈਂ।
ਰਹੇ ਆਵਣ ਜਾਣਾ।
ਉਹਨਾਂ ਦਾ ਜੰਮਣ ਮਰਨਾ ਜਿਹੜਾ ਸੀ ਇਹ ਵੀ ਨਿਵਰਤ ਹੋ ਗਿਆ, ਮਿਟ ਗਿਆ, ਆਉਣ ਜਾਣ ਤੋਂ ਰਹਿਤ ਹੋ ਗਏ।
ਸਦਾ ਸੁਖ ਕਲਿਆਣ Kirtan
ਸਦਾ ਸੁਖ ਸਰੂਪ ਦਾ ਕਲਿਆਣ ਉਹਨਾਂ ਨੂੰ ਮੁਕਤੀਆਂ ਪ੍ਰਾਪਤ ਹੋਈਆਂ। ਸ਼ਲੋਕ ਸਮੀਪ ਸਰੂਪ ਸਜੁਜ ਆਦਿਕ ਤੇ ਕੇਵਲ ਮੋਖ ਪ੍ਰਾਪਤ ਹੋਈ ਹੈ। ਸਦਾ ਬ੍ਰਹਮਾਨੰਦ ਦਾ ਸੁਖ ਹੈ ਉਹਨਾਂ ਨੂੰ। ਕਲਿਆਣ Kirtan ਗਾਉਂਦੇ ਹਨ, ਕਲਿਆਣ ਮੁਕਤੀ ਦੇਣ ਵਾਲਾ
Kirtan ਪ੍ਰਭ ਲੱਗਾ ਮੀਠਾ ਭਾਣਾ।
ਵਾਹਿਗੁਰੂ ਦਾ ਉਹਨਾਂ ਨੂੰ ਭਾਣਾ ਪਿਆਰਾ ਲੱਗਾ ਹੈ।
ਸਭ ਇਛ ਪੁੰਨੀ ਆਸ ਪੂਰੀ,
ਉਹਨਾਂ ਦੀ ਇੱਛ ਪੁੰਨੀ ਪਰਮੇਸ਼ਰ ਨੇ ਸਾਰੀ ਆਸ਼ਾ ਪੂਰੀ ਕਰਤੀ, ਇਸ ਲੋਕ ਦੀਆਂ ਵੀ ਇੱਛਾ ਪੂਰੀਆਂ ਕਰਤੀਆਂ, ਜੋ ਪਰਲੋਕ ਦੇ ਸੁੱਖ ਦੀ ਇੱਛਾ ਸੀ ਉਹ ਵੀ ਪੂਰੀ ਕਰ ਦਿੱਤੀ।
ਮਿਲੇ ਸਤਿਗੁਰ ਪੂਰਿਆ।
ਇਉਂ ਸਤਿਗੁਰੂ ਪੂਰਿਆਂ ਨਾਲ ਜਦੋਂ ਮਿਲ ਗਏ,
ਬਿਨਵੰਤ ਨਾਨਕ ਪ੍ਰਭ ਆਪ ਮੇਲੇ,
ਬੇਨਤੀ ਪੂਰਵਕ ਕਹਿੰਦੇ ਨੇ ਇਸ ਪ੍ਰਕਾਰ ਵਾਹਿਗੁਰੂ ਨੇ ਆਪ ਆਪ ਦੇ ਨਾਲ ਮੇਲ ਲਏ।
ਫਿਰ ਨਾਹੀ ਦੂਖ ਵਿਸੂਰਿਆ।
ਫੇਰ ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਨਹੀਂ, ਨਾ ਵਸੂਰੇ ਝੋਰੇ ਹੈ, ਨਾ ਸੂਲ ਹੈ ਕਿਸੇ ਪ੍ਰਕਾਰ ਦਾ, ਆਦਿ ਵਿਆਧੀ ਉਪਾਧੀ ਦਾ।